ਥੋੜੇ ਘੱਟ ਸੀਗੇ ਕਰਕੇ ਦੋ ਪਲੇਅਰ ਸਾਡੇ ਪਾਲਾ ਦਾ ਖੁਸ਼ੀ ਦੂਜੇ ਪਾਸੇ ਨਹੀਂ ਆਏ ਕਰਕੇ ਕਬੱਡੀ ਦੀ ਸਾਨੂੰ ਪਤਾ ਹੀ ਹੈ।
ਸਾਡੀ ਬੇਨਤੀ ਹੈ ਚੜ੍ਹਦਾ ਪੰਜਾਬ ਸਪੋਰਟਸ ਕਲੱਬ ਨਿਊਯਾਰਕ ਮੈਟਰੋ, ਇਧਰ ਸੁੱਖ ਘੁੰਮਣ ਦਾ ਸਾਡੇ ਵੀਰ ਦਾ
ਹਾਂਜੀ,
ਇਹ ਮਤਲਬ ਪਹਿਲਾਂ ਤਾਂ ਸੀਗਾ ਮਨ ਦੇ ਵਿੱਚ ਵੀ ਯਾਰ ਇਹ ਹੋ ਜਾਣਾ ਠੀਕ, ਪਰ ਉਲਝ ਗਿਆ ਲੱਗਦਾ ਤਾਣਾ ਬਾਣਾ, ਇਹ ਤੁਹਾਨੂੰ ਲੱਗਦਾ?
ਅੱਜ ਦੇ kabaddi cup ਦੇ ਲਈ ਬਹੁਤ ਵੱਡਾ ਯੋਗਦਾਨ। ਕਿੰਦਰ ਲਾਪੂ ਸਾਡਾ ਵੀਰ ਆੜਤੀਆ ਰੁੜਕੇ ਵਾਲਾ, ਉਹ ਵੀ ਪੁੱਜਿਆ।
ਇਹ ਤਾਣਾ ਬਾਣਾ ਜ਼ਿਆਦਾ ਗੁੱਝਿਆ ਪਿਆ।
ਅਸੀਂ ਸਟੇਜ ਨੂੰ ਆ ਰਹੇ ਹਾਂ।
ਉਹ ਵੀ ਮੈਂ ਹੀ ਉਹ ਦਸ ਸਾਲ ਸਾਡੇ ਲਈ ਖੇਡੇ ਆ, ਉਹ ਪੂਰਾ ਸਟੈਂਡ ਲਿਆ। ਮੈਂ ਪਤਾ ਨਹੀਂ ਕਿੱਦਾਂ ਫਸਿਆ ਪਿਆ, ਬਹੁਤ ਮਜਬੂਰੀ ਆ, ਪਰ ਕਿਉਂਕਿ ਸਾਡੇ ਕਬੱਡੀ ਦੇ ਵਿੱਚ ਇੰਨੀ ਸਿਆਸਤ ਆ ਗਈ ਆ ਨਾ ਇਹਨਾਂ ਟੂਰਨਾਮੈਂਟਾਂ ਤੇ।
ਦੇ ਵਿੱਚ ਰੌਣਕਾਂ ਲੱਗੀਆਂ।
ਹੁਣ ਅਠਾਈ ਤਰੀਕ ਨੂੰ ਜਾਂ ਤਾਂ ਉਹ ਫੈਸਲਾ ਨੂੰ ਫੋਲੋ ਕੀਤਾ ਜਾਊਗਾ, ਨਹੀਂ ਤਾਂ ਅਸੀਂ ਆਪਣੇ ਪਲੇਅਰ ਵਾੜਾਂਗੇ ਵਿੱਚ ਹੁਣ।
ਉੱਥੇ ਛੱਬੀ ਤਰੀਕ ਆ ਜਿਹੜੀ ਅਪ੍ਰੈਲ ਮਹੀਨੇ ਦੀ, ਮੋਹਨ ਵੀਰ ਬੱਲ ਆਸਟ੍ਰੇਲੀਆ ਵਾਲਾ ਵਰਲਡ ਕੱਪ
ਠੀਕ ਹੈ ਜੀ, ਬਿਲਕੁਲ। ਇਹ ਜਿਹੜਾ ਬੇ ਏਰੀਆ ਵੱਲੋਂ ਇਹ ਜਿਹੜਾ ਫੈਸਲਾ ਲਿਆ ਗਿਆ,
ਹਾਂ, ਕਿਉਂਕਿ ਇੱਕ ਫੈਸਲਾ, ਦੋ ਫੈਸਲੇ ਨਹੀਂ ਹੋ ਸਕਦੇ।
ਕਰਵਾ ਰਿਹਾ ਆਸਟ੍ਰੇਲੀਆ ਦੇ ਵਿੱਚ, ਜਿੱਥੇ ਟੇਲਰ ਸਪੋਰਟਸ ਕਲੱਬ ਸੈਕਰਾਮੈਂਟੋ ਬੇ ਏਰੀਆ kabaddi ਕਲੱਬ ਦੀ ਟੂਰਨਾਮੈਂਟ ਤੇ ਵਰਲਡ ਕੱਪ ਤੇ ਟੀਮ ਲੈ ਕੇ ਜਾ ਰਹੇ ਆ ਗੁਰਮੁਖ ਸੰਧੂ, ਉਹ ਵੀ ਸਾਡਾ ਵੀਰ ਸੁਖਵਿੰਦਰ ਬਿੱਲਾ ਯੂ ਐਸ ਏ, ਬਲਜੀਤ ਸਿੰਘ ਜੀ ਲੱਕੀ ਆਸਟ੍ਰੇਲੀਆ, ਇਹਨਾਂ ਸ਼ਖਸੀਅਤਾਂ ਦਾ ਧੰਨਵਾਦ, ਕੁਲਵੰਤ ਸਿੰਘ ਜੀ ਦਾ ਵੀ ਧੰਨਵਾਦ।
ਜਿਹੜੇ ਪਲੇਅਰ ਦਸ ਦਸ ਸਾਲ ਦੇ ਸਾਡੇ ਲਈ ਖੇਡਦੇ ਆ, ਉਹ ਤਾਂ ਬੈਨ ਕੀਤੇ ਆ। ਜੇ ਰੂਲ ਸੀ ਬਣਾਇਆ ਤਾਂ ਸਾਰਿਆਂ ਲਈ ਬਣਾਇਆ ਸੀ। ਕਈ ਵਾਰੀ ਨਹੀਂ ਪਤਾ ਲੱਗਦਾ ਵੀ ਸਿਆਸਤ ਹੁੰਦੀ। ਕਿ ਮੈਂ ਆਪਣੇ ਜਿਹੜੇ ਸੰਦੀਪ ਨੂੰ ਚਾਹਣ ਵਾਲੇ ਆ, ਉਹਨਾਂ ਨੂੰ ਮੈਂ ਦੱਸ ਦੇਵਾਂ, ਅਸੀਂ ਕਦੀ ਵੀ ਸੁਲਤਾਨ ਇੱਥੇ ਮੇਰੇ ਨਾਲ ਖੜਾ, ਮੈਂ ਬਾਕੀ ਸਾਡੇ ਸਾਥੀ ਆ, ਅਸੀਂ ਮਰ ਸਕਦੇ ਆ, ਕਿਸੇ ਨਾਲ ਸਮਝੌਤਾ ਨਹੀਂ ਕਰ ਸਕਦੇ। ਕਈ ਵਾਰੀ ਮਿਸ ਅੰਡਰਸਟੈਂਡ ਸਾਡੇ ਬੰਦਿਆਂ ਨੂੰ ਹੋ ਜਾਂਦੀ, ਖਰਾ ਅਸੀਂ ਕਿਸੇ ਨਾਲ ਉਹ ਰਲ ਗਏ, ਉਹ ਹੋ ਗਏ। ਇਹ ਸੋਚੋ, ਇਹ ਹੋ ਸਕਦਾ?
ਬਿਲਕੁਲ ਇਹ ਕਦੇ ਪੋਸੀਬਲ ਨਹੀਂ। ਭਾਜੀ ਬੜੇ ਕਮੈਂਟ ਆਉਂਦੇ ਆ ਵੀ ਯਾਰ ਪਾਲਾ ਖੁਸ਼ੀ ਨਹੀਂ ਖੇਡਦੇ ਕਈ ਖਿਡਾਰੀ, ਬਹੁਤ ਮਿਸ ਹੈ ਹੈ ਚਾਂਸ ਵੀ ਅਗਲੇ ਮੇਲਿਆਂ ਤੇ ਤੇ ਕਿਉਂਕਿ ਉਹ ਪੁੱਛਦੇ ਆ ਵੀ ਯਾਰ ਪੁੱਛੋ ਆਰਗੇਨਾਈਜ਼ਰਾਂ ਨੂੰ, ਸਾਨੂੰ ਆਉਂਦੇ।
ਅਸੀਂ ਤਾਂ ਆਹ ਜਿਹੜਾ ਮੀਟ ਹੋ ਕੇ ਹਟਿਆ ਮੈਚ ਹੈ ਨਾ, ਉਹਦੇ ਵਿੱਚ ਵੀ ਮੈਂ ਕਿਹਾ ਸੀਗਾ ਵੀ ਓਪਨ ਕਰ ਦਿਓ ਜਿਹੜੇ ਬੰਦੇ ਸਾਡੇ ਨਾਲ ਆਉਂਦੇ ਆ। ਪਰ ਹੁਣ ਇੱਥੇ ਮੇਰੇ ਇਕੱਲੇ ਦਾ ਫੈਸਲਾ ਨਹੀਂ ਹੋ ਸਕਦਾ ਜੀ। ਮੈਨੂੰ ਪਤਾ ਹੁਣ ਵੀ ਇਹ ਨਹੀਂ ਕਹਿਣਾ ਤੂੰ ਆਹ ਬੋਲਦਾ, ਮੈਂ ਜੋ ਮੇਰਾ ਇਨਸਾਈਡ ਆ ਕਬੱਡੀ, ਜੋ ਸੱਚ ਆ, ਮੈਂ ਕਿਹਾ ਸੀ ਬੋਲ ਦੋ। ਮੈਂ ਤਾਂ ਦੋਨੀ ਪਾਸੇ ਮਾੜਾ ਬਣਿਆ, ਇੱਥੇ ਇੱਕ ਪਾਸੇ ਆਪਣੇ ਪਲੇਅਰਾਂ ਤੋਂ ਵੀ ਮਾੜਾ ਬਣਿਆ, ਇੱਥੇ ਕਮੇਟੀ ਜਿਹੜੀ ਆ ਉਹਨਾਂ ਤੋਂ ਵੀ ਮਾੜਾ ਬਣਦੇ ਵੀ ਤੁਸੀਂ ਰੂਲ ਬਰੋਕ ਕਰਨਾ ਮੰਗਦੇ ਆ। ਪਰ ਮੈਂ ਫੇਰ ਵੀ ਕਿਹਾ ਸੀ, ਕਹਿੰਦੇ ਵੀ ਜੇ ਥੋਕੇ ਚੱਟਣਾ ਵੀ live ਹੋ ਕੇ ਬੋਲਣਾ ਪਊ। ਮੈਂ ਕਿਹਾ ਥੋਕੇ ਚੱਟ ਲੈਣਾ ਕਬੱਡੀ 'ਚ, ਆਪਣੇ ਪੁੱਤਾਂ ਵਾਸਤੇ ਥੋਕੇ ਵੀ ਚੱਟ ਲੈਣਾ।